ਗੁਰੂ ਅਮਰਦਾਸ ਜੀ ਦਾ ਜਮੀਨ ਚ ਧੱਸਿਆ ਸਦੀਆਂ ਪੁਰਾਣਾ ਘਰ ਨਿਕਲ ਆਇਆ ਬਾਹਰ। ਸਦੀਆਂ ਪੁਰਾਣੇ ਖੂਹ ਤੇ ਖੂਹੀਆਂ ਵੀ ਨਿਕਲ ਆਏ ਬਾਹਰ। ਗੁਰੂ ਜੀ ਦਾ ਬਹੁਮੁੱਲਾ ਸੰਦੂਕ ਵੀ ਮੌਜੂਦ।
ਬਾਰਿਸ਼ ਆਉਂਦੀ ਹੁੰਦੀ ਸੀ ਨਾ ਮੇਲੇ ਦੇ ਲਾਗੇ, ਇਹ ਨਿੱਕੀ ਜਿਹੀ ਖੂਹੀ ਨਿਕਲਦੀ ਹੁੰਦੀ ਸੀ, ਪੁਰ ਪੈ ਜਾਂਦੀ ਹੁੰਦੀ ਸੀ ਆਏ ਸਾਲ। ਮੁੜ ਕੇ ਅਸੀਂ ਆਪਣੇ ਵੇਖਣ 'ਚ ਵੇਖਿਆ ਬਾਲਿਆਂ ਦੀ ਛੱਤ ਨਿਕਲੀ। ਬਾਲਿਆਂ ਦੀ ਛੱਤ ਤੋਂ ਮੁੜ ਕੇ 2 ਕੁ ਸਾਲ ਹੋ ਚਲੇ, ਵੱਡਾ ਖੂਹ, ਜਾਣੀ ਮੀਂਹ ਜ਼ਿਆਦਾ ਪਿਆ, ਵੱਡਾ ਖੂਹ ਨਿਕਲ ਆਇਆ ਥੱਲਿਓਂ।
ਤੇ ਪਹਿਲਾਂ ਕਦੇ ਨਹੀਂ ਪਤਾ ਲੱਗਾ ਜੀ ਥੱਲੇ ਚੀਜ਼ਾਂ ਹੈਗੀਆਂ ਆ ਪੁਰਾਤਨ ਗੁਰੂ ਜੀ ਦੀਆਂ?
ਪਹਿਲੋਂ ਜੀ ਪਿੰਡ ਹੀ ਅਸਲੇ ਉੱਥੇ ਆਪਣਾ ਥੇ ਆ ਜਿੱਥੇ ਜਨਮ ਸਥਾਨ ਵਾ।
ਠੀਕ ਹੈ ਜੀ।
ਉਹ ਇੱਥੇ ਇਹਨਾਂ ਦੇ ਪੈਲੀ ਵਗਦੀ ਹੁੰਦੀ ਸੀ। ਅੱਛਾ। ਭਲੇ ਸਾਨੂੰ ਬਜ਼ੁਰਗ ਦੱਸਦੇ ਸੀ।
ਅੱਛਾ, ਅੱਛਾ, ਠੀਕ ਹੈ ਜੀ।
ਤੇ ਇੱਥੇ ਫਿਰ ਇਹਨਾਂ ਦਾ ਗੁਰੂ ਅਮਰਦਾਸ ਹੁਣਾਂ ਦੀ ਪੈਲੀ ਹੁੰਦੀ ਸੀ ਤੇ ਇੱਥੇ ਖੂਹ ਉਹ ਜੇ ਉੱਥੋਂ ਪਿੰਡ ਉਠਾ ਕੇ ਤੇ ਇੱਥੇ ਲਿਆਂਦਾ ਗਿਆ ਸੀ।
ਸਾਰਾ ਗੁਰੂ ਜੀ ਦੇ ਪਰਿਵਾਰ ਦਾ ਹੀ ਆਲਾ ਦੁਆਲਾ।
ਜਿੰਨੇ ਵੀ ਆ ਘਰ ਦਿਖਾਈ ਦੇ ਰਹੇ ਜੀ ਸਾਰੇ?
ਹਾਂਜੀ, ਹਾਂਜੀ।
ਸਾਰੇ ਗੁਰੂ ਜੀ ਦੇ ਫੈਮਿਲੀ ਮੈਂਬਰ ਸੀਗੇ?
ਹਾਂਜੀ, ਸਾਰੇ ਹੀ, ਸਾਰੇ ਹੀ।
ਇਹ ਛੋਟੀ ਜਿਹੜੀ ਇੱਟ ਆ, ਜਿਹਨੂੰ ਨਾਨਕਸ਼ਾਹੀ ਇੱਟ ਵੀ ਕਹਿੰਦੇ ਆ, ਚੂਨਾ ਮਿੱਟੀ ਲਗਾ ਕੇ ਦੇਖ ਲਓ ਉਸ ਸਮੇਂ ਘਰ ਬਣਾਏ ਜਾਂਦੇ ਸੀ ਜਿਹੜੇ ਇੰਨੇ ਮਜ਼ਬੂਤ ਹੁੰਦੇ ਸੀਗੇ। ਜਦੋਂ ਪਤਾ ਲੱਗਾ ਕਿ ਗੁਰੂ ਜੀ ਦੀਆਂ ਨਿਸ਼ਾਨੀਆਂ ਤੇ ਅੱਜ ਵੀ ਥੱਲੇ ਹੈਗੀਆਂ ਆ, ਤਾਂ ਫਿਰ ਕਹਿੰਦੇ ਕਿ ਜਿਨ੍ਹਾਂ ਦੇ ਮਕਾਨ ਸੀਗੇ ਤੇ ਉਹਨਾਂ ਨੇ ਖਾਲੀ ਕਰਤੇ ਤੇ ਉਹਨਾਂ ਨੂੰ ਫਿਰ ਕਿ ਆਲੇ ਦੁਆਲੇ ਜਿਹੜੇ ਆ ਘਰ ਬਣਾ ਕੇ ਦੇ ਰਹੇ ਆ ਜੀ। ਦਰਵਾਜ਼ੇ ਕਿੱਡੇ ਵੱਡੇ ਵੱਡੇ ਹੁੰਦੇ ਸੀਗੇ ਜੀ?
ਇਹ ਘੱਟ ਤੋਂ ਘੱਟ 8 ਫੁੱਟ ਵੱਡਾ ਸੀ।
8 ਫੁੱਟ ਦੇਖ ਲਓ ਜੀ ਨਾ, ਇੱਥੋਂ ਪਤਾ ਲੱਗਦਾ ਜੀ ਉਸ ਵੇਲੇ ਕਿੰਨੇ ਕੱਦ ਹੁੰਦੇ ਸੀਗੇ। ਕਿੰਨੀਆਂ ਪੁਰਾਣੀਆਂ ਨਿਸ਼ਾਨੀਆਂ ਅੱਜ ਅਸੀਂ ਦੇਖ ਰਹੇ ਹਾਂ ਗੁਰੂ ਜੀ ਦੀਆਂ।
ਇੱਥੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨਾਨਕਾ ਘਰ, ਬੀਬੀ ਅਮਰੋ ਦਾ ਸਹੁਰਾ ਘਰ। ਬੀਬੀ ਅਮਰੋ ਨੇ ਜਿਹੜਾ ਦੁੱਧ ਰਿੜਕਿਆ ਹੈ, ਉਹ ਇੱਥੇ ਰਿੜਕਿਆ।
ਪੂਰੀ ਕੰਪਲੀਟ ਵੀਡੀਓ ਦੇਖਣ ਵਾਸਤੇ ਥੱਲੇ ਲਿੰਕ ਆ, ਤੁਸੀਂ ਕਲਿੱਕ ਕਰੋਗੇ, YouTube ਉੱਤੇ ਫੁੱਲ ਵੀਡੀਓ ਨਿਕਲ ਜੇਗੀ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਪੂਰਾ ਐਡਰੈਸ, ਲੋਕੇਸ਼ਨ ਸਭ ਦੱਸੇ ਹੋਏ ਆ। ਧੰਨਵਾਦ।